ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਜੰਗਲ ਦਾ ਰਾਜਾ ਬੱਬਰ ਸ਼ੇਰ ਨਵਾਂ ਨਵਾਂ ਰਾਜਾ ਬਣਦਾ ਆ ਤੇ ਉਹ ਆਪਣੇ ਜੰਗਲ ਦੇ ਵਿੱਚ ਐਲਾਨ ਕਰ ਦਿੰਦਾ ਕਿ ਸਾਰੇ ਜਾਨਵਰ ਜਿਹੜੇ ਆ ਉਹ ਮੇਰੇ ਰਾਜ ਦੇ ਵਿੱਚ ਪਿਆਰ ਦੇ ਨਾਲ ਰਹੂਗੇ, ਕੋਈ ਕਿਸੇ ਦੇ ਵਿੱਚ ਲੜਾਈ ਝਗੜਾ ਨਹੀਂ ਹੋਏਗਾ, ਕੋਈ ਕਿਸੇ ਨੂੰ ਤਕਲੀਫ ਨਹੀਂ ਦੇਵੇਗਾ, ਕੋਈ ਨੁਕਸਾਨ ਨਹੀਂ ਪਹੁੰਚਾਵੇਗਾ। ਰੋਜ਼ ਉਹ ਰਾਜ ਦਰਬਾਰ ਲਾਉਂਦਾ ਸੀ, ਜਿਹਦੇ ਵਿੱਚ ਸਾਰੇ ਜਾਨਵਰ ਇਕੱਠੇ ਹੁੰਦੇ ਸੀਗੇ ਤੇ ਜੇ ਕਿਸੇ ਦਾ ਕੋਈ ਮਸਲਾ ਹੁੰਦਾ ਸੀ, ਉਹਨੂੰ ਉਹ ਨਿਬੇੜ ਦਿੱਤਾ ਜਾਂਦਾ ਸੀ, ਸੁਲਝਾ ਦਿੱਤਾ ਜਾਂਦਾ ਸੀਗਾ। ਇੱਕ ਵਾਰੀ ਜਿਹੜਾ ਗਧਾ ਹੁੰਦਾ ਜੰਗਲ ਦੇ ਵਿੱਚ, ਉਹ ਤੁਰਿਆ ਜਾ ਰਿਹਾ ਹੁੰਦਾ ਆ, ਮੂਹਰਿਓਂ ਚੀਤਾ ਆ ਜਾਂਦਾ ਤੇ ਕਿਸੇ ਗੱਲ ਦੇ ਉੱਤੇ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਸ਼ੁਰੂ ਹੁੰਦੀ ਆ। ਉਹ ਇਸ ਕਰਕੇ ਕਿਉਂਕਿ ਗਧਾ ਜਿਹੜਾ ਉਹ ਗਾਣੇ ਗਾ ਰਿਹਾ ਸੀਗਾ ਕਿ ਆਸਮਾਨ ਗੁਲਾਬੀ ਹੈ, ਆਸਮਾਨ ਗੁਲਾਬੀ ਹੈ। ਚੀਤਾ ਕਹਿੰਦਾ ਨੀਲੇ ਗਗਨ ਕੇ ਤਲੇ। ਇੱਦਾਂ ਜਿਹੜੀ ਉਹ ਆਪਸ ਦੇ ਵਿੱਚ ਉਹਨਾਂ ਦੀ ਉੱਥੋਂ ਲੜਾਈ ਸ਼ੁਰੂ ਹੋ ਜਾਂਦੀ ਆ। ਗਧਾ ਕਹਿੰਦਾ ਅਸਮਾਨ ਗੁਲਾਬੀ ਹੁੰਦਾ, ਚੀਤਾ ਕਹਿੰਦਾ ਅਸਮਾਨ ਨੀਲਾ ਹੁੰਦਾ। ਉਹ ਕਹਿੰਦਾ ਗੁਲਾਬੀ ਹੁੰਦਾ, ਉਹ ਕਹਿੰਦਾ ਨੀਲਾ ਹੁੰਦਾ। ਉਹ ਕਹਿੰਦਾ ਵੀ ਤੈਨੂੰ ਪਤਾ ਹੈ ਕਿ ਜਿਹਨੂੰ ਮਰਜ਼ੀ ਪੁੱਛ ਲਾ, ਅਸਮਾਨ ਨੀਲਾ ਹੀ ਹੁੰਦਾ ਆ। ਉਹ ਕਹਿੰਦਾ ਮੈਨੂੰ ਪੁੱਛਣ ਦੀ ਲੋੜ ਨਹੀਂ, ਮੈਨੂੰ ਪਤਾ ਆ ਅਸਮਾਨ ਗੁਲਾਬੀ ਹੁੰਦਾ ਆ। ਇੱਦਾਂ ਉਹ ਇੱਕ ਦੂਜੇ ਨੂੰ ਖਿਝਾ ਦਿੰਦੇ ਆ। ਉਹਨਾਂ ਦੀ ਬਹਿਸ ਜਿਹੜੀ ਆ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਆ, ਬਹੁਤ ਜ਼ਿਆਦਾ ਲੜਾਈ ਹੋ ਜਾਂਦੀ ਉਹਨਾਂ ਦੇ ਵਿੱਚ। ਤੇ ਕਹਿੰਦੇ ਚਲੋ ਰਾਜ ਦਰਬਾਰ ਦੇ ਵਿੱਚ ਜਾਂਦੇ ਆ। ਉੱਥੇ ਜਾ ਕੇ ਉਹ ਬਹਿਸ 'ਤੇ ਜਾਂਦੇ ਆ। ਉੱਥੇ ਵੀ ਇੱਕ ਦੂਜੇ ਨੂੰ ਜਿਵੇਂ ਖਹਿਬਾਜੀ, ਜਿਵੇਂ ਉਹ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ ਤੇ ਰਾਜੇ ਦੇ ਮੂਹਰੇ ਪਹੁੰਚ ਜਾਂਦੇ ਆ। ਰਾਜਾ ਉਹਨਾਂ ਨੂੰ ਵੱਖ ਕਰਕੇ ਕਹਿੰਦਾ, ਦੱਸੋ ਤੁਹਾਡਾ ਮਸਲਾ ਕੀ ਆ ਪਹਿਲਾਂ। ਚੀਤਾ ਦੱਸਦਾ ਆ ਕਿ ਇਹ ਕਹਿੰਦਾ ਕਿ ਅਸਮਾਨ ਗੁਲਾਬੀ ਆ ਤੇ ਸਾਨੂੰ ਸਾਰਿਆਂ ਨੂੰ ਪਤਾ ਅਸਮਾਨ ਤਾਂ ਨੀਲਾ ਆ, ਇਹ ਕਹਿੰਦਾ ਗੁਲਾਬੀ ਆ। ਇਸ ਕਰਕੇ ਕਹਿੰਦਾ ਸਾਡੀ ਜਿਹੜੀ ਆ ਬਹਿਸ। ਗਧਾ ਫੇਰ ਕਹਿੰਦਾ ਨਹੀਂ, ਅਸਮਾਨ ਤਾਂ ਗੁਲਾਬੀ ਆ। ਸਾਰੇ ਜਾਣੇ ਜਿਹੜੇ ਜੰਗਲ ਦੇ ਹੋਰ ਜਾਨਵਰ ਉੱਥੇ ਹੁੰਦੇ ਆ, ਉਹ ਹੱਸਦੇ ਆ। ਰਾਜਾ ਜਿਹੜਾ ਉਹ ਸਾਰਿਆਂ ਨੂੰ ਦਬਕਾ ਮਾਰ ਕੇ ਚੁੱਪ ਕਰਾਉਂਦਾ ਆ। ਆਪਣੇ ਦਰਬਾਰੀਆਂ ਨੂੰ ਕਹਿੰਦਾ ਆ ਕਿ ਬਿਲਕੁਲ ਸਹੀ ਆ, ਅਸਮਾਨ ਜਿਹੜਾ ਗੁਲਾਬੀ ਆ। ਇਹ ਚੀਤੇ ਨੂੰ, ਇਹ ਚੀਤਾ ਜਿਹੜਾ ਗਲਤ ਆ, ਇਹਨੂੰ ਚੱਕ ਕੇ ਇਹਨੂੰ ਤਿੰਨ ਦਿਨ ਦੀ ਸਜ਼ਾ ਦਿਓ, ਜੇਲ੍ਹ ਦੇ ਵਿੱਚ ਡੱਕੋ। ਤੇ ਗਧੇ ਨੂੰ ਕਹਿੰਦਾ ਠੀਕ ਆ ਬਾਈ, ਤੂੰ ਤੂੰ ਸਹੀ ਆ, ਅਸਮਾਨ ਗੁਲਾਬੀ ਹੁੰਦਾ, ਤੂੰ ਜਾ। ਗਧਾ ਖੁਸ਼ ਹੋ ਕੇ ਚਲਾ ਜਾਂਦਾ ਆ। ਹੁਣ ਚੀਤਾ ਜੇਲ੍ਹ ਦੇ ਵਿੱਚ ਸੋਚਦਾ ਆ ਕਿ ਇਹ ਮੇਰੇ ਨਾਲ ਕੀ ਹੋ ਗਿਆ।
ਤਿੰਨ ਦਿਨ ਬਾਅਦ ਜਦੋਂ ਉਹਨੂੰ ਛੱਡਿਆ ਜਾਂਦਾ ਆ ਜੇਲ੍ਹ ਦੇ ਵਿੱਚੋਂ, ਉਹ ਮਾਫੀ ਮੰਗਣ ਦੇ ਲਈ ਰਾਜੇ ਦੇ ਕੋਲ ਆਉਂਦਾ ਆ। ਉਹ ਕਹਿੰਦਾ ਕਿ ਵੀ ਤੁਹਾਨੂੰ ਵੀ ਪਤਾ ਆ, ਸਾਰਿਆਂ ਨੂੰ, ਇੱਥੇ ਜਿਹੜੇ ਖੜ੍ਹੇ ਆ ਜਾਨਵਰ, ਇਹਨਾਂ ਨੂੰ ਵੀ ਪਤਾ ਆ ਕਿ ਅਸਮਾਨ ਨੀਲਾ ਹੁੰਦਾ ਆ, ਫਿਰ ਮੈਨੂੰ ਸਜ਼ਾ ਕਾਹਤੇ ਦਿੱਤੀ? ਉਹ ਕਹਿੰਦਾ, ਸਜ਼ਾ ਤੈਨੂੰ ਇਸ ਕਰਕੇ ਨਹੀਂ ਦਿੱਤੀ ਕਿ ਅਸਮਾਨ ਗੁਲਾਬੀ ਆ ਕਿ ਨੀਲਾ ਆ, ਸਜ਼ਾ ਤੈਨੂੰ ਇਸ ਕਰਕੇ ਦਿੱਤੀ ਆ ਕਿ ਤੂੰ ਗਧੇ ਨਾਲ ਬਹਿਸ ਰਿਹਾ, ਵੀ ਤੈਨੂੰ ਨਹੀਂ ਪਤਾ ਕਿ ਉਹ ਗਧਾ ਆ, ਤੈਨੂੰ ਇਸ ਗੱਲ ਦੀ ਸਜ਼ਾ ਮਿਲੀ ਆ। ਸੋ ਕਹਿਣ ਦਾ ਮਤਲਬ ਕਿ ਜਿਹੜੀ ਹੈਲਦੀ ਬਹਿਸ ਆ, ਉਹ ਵੀ ਆਪਣੇ ਵਰਗਿਆਂ ਨਾਲ ਹੀ ਹੁੰਦੀ ਆ, ਜ਼ਰੂਰੀ ਹੁੰਦੀ ਆ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਪਰ ਜੋ ਸਾਹਮਣੇ ਹੀ ਬੰਦਾ ਇੱਦਾਂ ਦਾ ਆ ਤੇ ਉਹਦੇ ਨਾਲ ਕਦੇ ਬਹਿਸਣਾ ਨਹੀਂ ਚਾਹੀਦਾ, ਕਦੇ ਵੀ ਇਸ ਤਰ੍ਹਾਂ ਜਾਣੀ ਕਿ ਬਹਿਸ ਲੜਾਈ ਦੇ ਵਿੱਚ ਅੱਗੇ ਤੇ ਅੱਗੇ ਨਹੀਂ ਵਧਣਾ ਚਾਹੀਦਾ। ਗੁਰਬਾਣੀ ਵਿੱਚ ਵੀ ਲਿਖਿਆ ਹੋਇਆ, ਮੂਰਖੇ ਨਾਲ ਨਾ ਲੁੱਝੀਐ। ਮਤਲਬ ਕਿ ਲੜਨਾ ਆ, ਝਗੜਨਾ ਆ, ਬਹਿਸ ਕਰਨੀ ਆ, ਪਰ ਉਹ ਬੰਦਾ ਜਿਹੜਾ ਉਹ ਉਸ ਲਾਇਕ ਹੋਵੇ, ਸਾਹਮਣੇ ਵਾਲਾ ਜਿਹੜਾ ਉਹ ਤੁਹਾਡੀ ਗੱਲ ਨੂੰ ਸਮਝਦਾ ਹੋਵੇ, ਉਹਦੇ ਕੋਲ ਪੁਆਇੰਟ ਹੋਣ, ਉਹਦੇ ਕੋਲ ਦਲੀਲ ਹੋਵੇ, ਤਾਂ ਉਹਨਾਂ ਗੱਲ ਕਰਨੀ ਚਾਹੀਦੀ ਆ। ਨਹੀਂ ਤਾਂ ਜੋ ਸੱਚਾਈ ਆ, ਉਹ ਸੱਚਾਈ ਜਿਹੜੀ ਕਦੇ ਲੁਕਦੀ ਨਹੀਂ, ਛੁਪਦੀ ਨਹੀਂ, ਮਤਲਬ ਕਿ ਉਹ ਇੱਕ ਨਾ ਇੱਕ ਦਿਨ ਸਾਹਮਣੇ ਆਉਂਦੀ ਹੀ ਆਉਂਦੀ ਆ। ਜੋ ਸੱਚ ਆ, ਸੱਚ ਦੇ ਉੱਤੇ ਖੜ੍ਹੇ ਰਹੋ, ਸਹੀ ਹੁੰਦਾ ਸਭ ਕੁਛ। ਜਿਹੜੀ ਚੀਜ਼ ਗਲਤ ਆ, ਉਹ ਭਾਵੇਂ ਅੱਜ ਗਲਤ, ਜਿਹੜੀ ਅੱਜ ਗਲਤ ਆ ਉਹ ਸੌ ਸਾਲ ਬਾਅਦ ਵੀ ਗਲਤ ਹੀ ਹੋਏਗੀ। ਜਿਹੜੀ ਸੱਚ ਆ ਉਹ ਅੱਜ ਵੀ ਸੱਚ ਆ ਅਤੇ ਕੱਲ੍ਹ ਨੂੰ ਵੀ ਸੱਚ ਹੀ ਰਹੇਗਾ। ਇਸ ਕਰਕੇ ਸੱਚ ਦੇ ਉੱਤੇ ਅੜਿੱਗ ਰਹਿਣਾ, ਖੜ੍ਹੇ ਰਹਿਣਾ, ਇਹੀ ਜਿਹੜੀ ਆ ਉਹ ਨਰੋਏ ਜੀਵਨ ਦੀ ਨਿਸ਼ਾਨੀ ਹੁੰਦੀ ਆ। ਕਦੇ ਵੀ ਮੂਰਖਾਂ ਨਾਲ ਬਹਿਸੀਦਾ ਨਹੀਂ ਹੁੰਦਾ। Thank you, love you all.